ਸੋਮਵਾਰ ਨੂੰ ਗਿਆਰਾਂ ਵਜੇ ਦੇ ਲਗਭਗ ਬਠਿੰਡਾ ਦੇ ਨਗਰ ਨਿਗਮ ਵਿਖੇ ਨਗਰ ਨਿਗਮ ਦੇ ਕਮਿਸ਼ਨਰ ਸ਼੍ਰੀ ਰਾਹੁਲ ਅਤੇ ਨਗਰ ਨਿਗਮ ਦੇ senior senior deputy mayor Ashok Kumar ਅਤੇ ਡਿਪਟੀ ਮੇਅਰ ਮਾਸਟਰ ਹਰਮੰਦਰ ਸਿੰਘ ਦੀ ਅਗਵਾਈ ਦੇ ਵਿੱਚ ਇਹਨਾਂ ਵੱਲੋਂ ਦੋ ਸੌ ਦਸ ਕਰੋੜ ਦਾ ਬਜਟ ਲਿਆਂਦਾ ਗਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਬਠਿੰਡਾ ਦੇ ਲੋਕਾਂ ਤੇ ਕੋਈ ਵੀ ਨਵਾਂ ਬੋਝ ਨਹੀਂ ਪਾਇਆ ਗਿਆ। ਬਠਿੰਡਾ ਨਗਰ ਨਿਗਮ ਦੇ ਕਮਿਸ਼ਨਰ ਸ਼੍ਰੀ ਰਾਹੁਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਸਾਲ ਦਾ ਬਜਟ ਹੈ ਜੋ ਉਹਨਾਂ ਵੱਲੋਂ ਦੋ ਸੌ ਦਸ ਕਰੋੜ ਰੁਪਏ ਦਾ ਰੱਖਿਆ ਗਿਆ ਹੈ, ਜਿਸ ਦੇ ਵਿੱਚ ਇੱਕ ਇੱਕ ਸੌ ਪਝੱਤਰ ਕਰੋੜ ਉਹਨਾਂ ਨੂੰ ਉਮੀਦ ਹੈ ਕਿ ਇਸ ਸਾਲ ਉਹਨਾਂ ਵੱਲੋਂ ਇਕੱਠਾ ਕੀਤਾ ਜਾਵੇਗਾ ਤੇ ਨਾਲ ਸੱਠ ਕਰੋੜ ਰੁਪਈਆ ਉਹਨਾਂ ਵੱਲੋਂ ਪਿਛਲਾ ਸੇਵਿੰਗ ਵੀ ਪਿਆ ਉਹਨਾਂ ਵੱਲੋਂ ਦੱਸਿਆ ਗਿਆ ਹੈ। ਉਹਨਾਂ ਕਿਹਾ ਕਿ ਇਸ ਸਾਲ ਨਵੇਂ ਪ੍ਰੋਜੈਕਟਾਂ ਦੇ ਵਿੱਚ ਜੋ ਨਗਰ ਨਿਗਮ ਦੀ ਨਵੀਂ ਬਿਲਡਿੰਗ ਬਣਨ ਜਾ ਰਹੀ ਹੈ, ਉਸ ਦੀ ਪੈਂਤੀ ਤੋਂ ਛੱਤੀ ਕਰੋੜ ਰੁਪਏ ਦੀ ਲਾਗਤ ਆਵੇਗੀ ਤੇ ਕੁਝ ਪੈਸਾ ਉਹਨਾਂ ਵੱਲੋਂ ਨਗਰ ਨਿਗਮ ਵੱਲੋਂ ਲਗਾਇਆ ਜਾਵੇਗਾ ਤੇ ਕੁਝ ਪੈਸਾ ਉਹਨਾਂ ਵੱਲੋਂ ਸਰਕਾਰ ਤੋਂ ਮੰਗ ਕੀਤੀ ਜਾਵੇਗੀ। ਇਸ ਇਸ ਸੰਬੰਧੀ ਉਹਨਾਂ ਦੱਸਿਆ ਕਿ ਸਾਡੇ ਵੱਲੋਂ ਬਠਿੰਡਾ ਦੀ ਲੋਕਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਇਸ ਦੇ ਵਿੱਚ ਨਵਾਂ ਬੋਝ ਨਹੀਂ ਪਾਇਆ ਗਿਆ।
ਦੀ ਜੀ ਬਹੁਤ ਵਧੀਆ ਮੀਟਿੰਗ ਗਈ ਹੈ। ਬਜਟ ਆਪਣੇ ਸੰਭਾਵਤ ਅ, ਇਸ ਵਾਰੀ ਓਵਰਆਲ ਖਰਚਾ ਵੀ ਆਰ ਐਕਸਪੈਕਟਿੰਗ ਕਿ ਦੋ ਸੌ ਦਸ ਕਰੋੜ ਦਾ ਖਰਚਾ ਆਪਣੇ ਬਜਟ 'ਚ ਹੋਏਗਾ। ਆਪਣੇ ਕੋਲ ਕੁਝ ਸੇਵਿੰਗਸ ਹੈ ਤੇ ਇਸ ਵਾਰ ਆਮਦਨ ਐਸਟੀਮੇਟ ਇੱਕ ਸੌ ਪਚੱਤਰ ਕਰੋੜ ਰੱਖੀ ਹੈ। ਸੱਠ ਕਰੋੜ ਤੋਂ ਉੱਪਰ ਦੀ ਓਵਰਆਲ ਸਾਡੇ ਕੋਲ ਸੇਵਿੰਗਸ ਹੈ, ਤੋਂ ਮਤਲਬ ਬਜਟ ਪੋਜ਼ਿਟਿਵ ਵਿੱਚ ਹੀ ਹੈ। ਸਾਡੇ ਕੋਲ ਅ, ਕਰੀਬਨ ਛੱਬੀ ਕਰੋੜ ਦੀ at the end of next financial year savings ਰਹੇਗੀ। ਤੋ ਇਸ ਸਾਲ ਅ, ਅਸੀਂ ਜਿਹੜਾ ਸਾਡਾ ਪਿਛਲੇ ਸਾਲ ਦਾ ਬਜਟ ਦਾ ਟਾਰਗੇਟ ਹੈ, ਉਹ ਕਮਾਈ ਦਾ, ਉਹ ਅਸੀਂ ਅਚੀਵ ਕਰ ਰਹੇ ਹਾਂ ਤੇ ਨੈਕਸਟ ਈਅਰ ਜਿੰਨਾ ਅਸੀਂ ਐਸਟੀਮੇਟ ਲਗਾਇਆ ਹੈ, ਉਹਦੇ ਮੁਤਾਬਕ ਅਸੀਂ ਖਰਚਾ ਕਰਾਂਗੇ। ਉਹ ਪਹਿਲਾਂ ਹੀ ਹਾਊਸ ਦੇ ਏਜੰਡੇ ਵਿੱਚ ਆ ਚੁੱਕੇ, ਤੁਸੀਂ ਦੇਖਿਆ ਹੋਣਾ ਜੀ।
ਕਿੰਨਾ ਬਜਟ ਅੱਜ ਲੈ ਕੇ ਆਏ ਜੀ?
ਅੱਜ ਅ, ਆਮਦਨ ਦਾ ਬਜਟ ਜੀ ਟੋਟਲ ਇੱਕ ਸੌ ਪਚੱਤਰ ਕਰੋੜ ਤੇ ਖਰਚੇ ਦਾ ਬਜਟ ਦੋ ਸੌ ਦਸ ਕਰੋੜ ਔਰ ਪੁਰਾਣੀ ਸੇਵਿੰਗ ਸਾਡੇ ਕੋਲ ਕਰੀਬਨ ਸੱਠ ਕਰੋੜ ਦੀ ਹੈ, ਤੋ ਅਸੀਂ ਉਸ ਵਿ- ਵਿੱਚੋਂ ਇਹ ਸਾਰਾ ਬਜਟ ਓਵਰਆਲ ਕਵਰ ਕਰ ਲਿਆ।
ਨਵੇਂ ਪ੍ਰੋਜੈਕਟ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇ ਰੱਖੇ?
ਨਵੇਂ ਪ੍ਰੋਜੈਕਟ ਤੋਂ ਹ- ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਜਿਹੜੀ ਹਾਊਸ ਵਾਲੀ ਨਵੀਂ ਬਿਲਡਿੰਗ ਬਣਨੀ ਹੈ, ਉਹਦੇ ਉੱਪਰ ਖਰਚਾ, ਨਵੇਂ ਪਾਰਕਾਂ ਉੱਪਰ ਸਪੈਸ਼ਲ ਅਸੀਂ ਚਾਰ ਕਰੋੜ ਰੁਪਏ ਖਰਚਾ ਕੀਤਾ ਹੈ ਕਿ ਓਵਰਆਲ ਦੋ ਤਿੰਨ ਪ੍ਰੋਜੈਕਟਸ ਹੈਗੇ, ਦੋ ਤਿੰਨ ਪਾਰਕ, ਅ, ਜਿਵੇਂ ਕਿ ਹਾਊਸ ਵੱਲੋਂ ਇੱਕ ਬੋਟੈਨੀਕਲ ਗਾਰਡਨ ਪ੍ਰਪੋਜ਼ ਕੀਤਾ ਗਿਆ ਹੈ ਰੋਜ਼ਰ ਰੋਜ਼ ਗਾਰਡਨ ਦੇ ਪਾਰਕ, ਰੋਜ਼ ਗਾਰਡਨ ਦੇ ਕੋਲ, ਤੇ ਆਪਣਾ ਜਿਹੜਾ ਭਾਗੂ ਰੋਡ ਤੇ ਵਾਟਰ ਵਰਕਸ ਹੈ, ਉਧਰ ਉੱਪਰ ਇੱਕ ਨਇਆ ਰੋਜਰ ਅ, ਜੋਗਰ ਪਾਰਕ ਬਣਾਉਣਾ ਹੈ, ਉਹਦਾ ਖਰਚਾ। ਤੋਂ ਇਹ ਪ੍ਰੋਜੈਕਟ ਕਰੀਬਨ ਸਾਲ ਡੇਢ ਸਾਲ ਦੀ ਟੋਟਲ ਮਿਆਦ ਦੇ ਵਿੱਚ ਖਤਮ ਹੋਣਗੇ, ਤਾਂ ਉਹਦਾ ਅ, ਇਹਦੇ ਵਿੱਚ ਅਸੀਂ ਅ, ਦੋ ਤਿੰਨ ਪ੍ਰੋਜੈਕਟਸ ਦਾ ਓਵਰਆਲ ਇਸ ਦੇ ਵਿੱਚ ਕਵਰ ਕੀਤਾ ਹੈ ਜੀ।
ਨਗਰ ਨਿਗਮ ਦੀ ਜੇ ਆਪਾਂ ਗੱਲ ਕਰੀਏ, ਕਿੰਨਾ ਦਾ ਬਜਟ ਰੱਖਿਆ? ਬੜਾ ਸੁਟੇਬਲ ਵੀ ਆਪਣਾ ਨਵਾਂ ਬਣਾਇਆ ਜਾ ਰਿਹਾ ਹੈ।
ਹੂੰ ਹੂੰ
ਕਿੰਨਾ ਬਜਟ ਰੱਖਿਆ ਹੋਇਆ ਜੀ?
ਦੇਖੋ, ਬਿਲਡਿੰਗ ਤਾਂ ਟੋਟਲ ਜੀ ਪੈਂਤੀ ਛੱਤੀ ਕਰੋੜ ਦੀ ਬਣੇਗੀ ਤੇ ਉਹਦੇ ਵਿੱਚ ਅਸੀਂ ਸਰਕਾਰ ਤੋਂ ਵੀ ਕੁਝ ਗ੍ਰਾਂਟ ਮੰਗੀ ਹੈ ਤੇ ਕੁਝ ਆਪਣੇ ਫੰਡਸ ਵਿੱਚੋਂ ਜੀ ਬਣਾਵਾਂਗੇ।
ਕੋਈ ਹਾਊਸ ਟੈਕਸ ਵਗੈਰਾ 'ਚ ਜਾਂ ਕਿਸੇ ਚੀਜ਼ 'ਚ ਕੋਈ ਵਾਧਾ ਕਰਨ ਦੀ ਸੰਭਾਵਨਾ?
ਨਹੀਂ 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 ਉਹ ਤਾਂ ਕਿਉਂਕਿ ਦੇਖੋ, ਨਗਰ ਨਿਗਮਾਂ ਵਿੱਚ ਜੋ ਹਾਊਸ ਟੈਕਸ ਦੇ ਰੇਟ ਹੈ ਜਾਂ ਹੋਰ ਸਭ ਹੈ, ਉਹ ਸਾਰੇ ਕੇ ਸਾਰੇ ਸਰਕਾਰ ਵੱਲੋਂ ਨਿਰਧਾਰਿਤ ਹੁੰਦੇ ਜੀ। ਰੇਟ ਕੀ ਹੋਏਗਾ, ਕਿਤਨੇ ਗੱਜ ਦੇ ਉੱਪਰ ਕਿੰਨਾ ਰੇਟ ਹੋਏਗਾ, ਰੈਂਟ ਦੇ ਮੁਤਾਬਿਕ ਕਿੰਨੇ ਪਰਸੈਂਟੇਜ ਤੁਸੀਂ ਟੈਕਸ ਲੈਣਾ ਹੈ, ਉਹ ਅ, ਸਰਕਾਰ ਵੱਲੋਂ ਨਿਰਧਾਰਿਤ ਹੁੰਦੇ, ਤਾਂ ਅਸੀਂ ਤਾਂ ਬਸ ਉਹਨਾਂ ਦੇ ਮੁਸਾਬ- ਮੁਤਾਬਿਕ ਕਰਦੇ ਹਾਂ। ਆਪਣੇ ਤਰਫੋਂ ਅਸੀਂ ਇਸ ਬਜਟ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਕੋਸਟ ਨੂੰ ਨਹੀਂ ਵਧਾਇਆ। ਅਸੀਂ ਕੋਸ਼ਿਸ਼, ਸਾਡੀ ਜਿਹੜੀ ਵੀ ਆਮਦਨ ਵਧਣ ਦਾ ਪ੍ਰਪੋਜ਼ਲ ਦਿੱਤਾ ਗਿਆ ਹੈ, ਉਹ ਐਫੀਸ਼ੀਐਂਸੀ ਆਫ ਕਲੈਕਸ਼ਨ ਦੇ ਉੱਪਰ ਫੋਕਸ ਕਰਕੇ ਕਿ ਵਾਟਰ ਸਪਲਾਈ ਦੀ ਐਫੀਸ਼ੀਐਂਸੀ ਵਧਾ ਕੇ ਆਪਾਂ ਅ, ਜਿਹੜੇ ਕੁਝ ਅਨਆਥੋਰਾਈਜ਼ਡ ਕਨੈਕਸ਼ਨਸ ਉਹਨਾਂ ਨੂੰ ਰੈਗੂਲਰਾਈਜ਼ ਕਰਕੇ ਉਹਨਾਂ ਦੇ ਵਿੱਚ ਅ, ਉਹਨਾਂ ਨੂੰ ਕੋਸਟ ਵਿੱਚ ਪਾਣਾ ਜਾਂ ਹੋਰ ਉਸ ਟਾਈਪ ਦੀ ਚੀਜ਼ ਨੂੰ ਐਡਵਰਟਾਈਜ਼ਮੈਂਟ ਦੇ ਵਿੱਚ ਆਪਾਂ ਹੋਰ ਅ, ਕਮਾਈ ਕਰਨਾ, ਗਾਰਬੇਜ ਕਲੈਕਸ਼ਨ ਦੇ ਵਿੱਚ ਕਰਨਾ। ਨਵੇਂ ਰੇਟ ਕੁਛ ਨਹੀਂ ਲਗਾਏ ਹੈ। ਕੋਸ਼ਿਸ਼ ਹੋਏਗੀ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਵਿੱਚ ਅ, ਇਹਦੀ ਪੇਮੈਂਟ ਹੋਏ ਤਾਂ ਉਹੀ ਪੈਸਾ ਆਪਾਂ ਜ਼ਿਆਦਾ ਤੋਂ ਜ਼ਿਆਦਾ ਤੇ ਵਧੀਆ ਤਰੀਕੇ ਨਾਲ ਖਰਚਾ ਕੀਤਾ ਜਾਵੇ।
नई बिल्डिंग का सर कब से शुरू करने जा रहे हैं?
ਉਹ ਜੀ
टेक्निकल बिड तो जैसे बता रहे थे हो गई है।
अ, हाँ जी, बस वो फिर वो तो प्रोसेस में ही है। मतलब होपफुल है, अगर इलेक्शन से पहले अगर हमारे को टाइम मिल गया तो हम इलेक्शन से पहले भी काम शुरू करवा
तो उसके लिए आपने लोन के लिए कही थी कि आप प्राइवेट से ना करके मतलब सरकारी बैंक से लेंगे, तो उसका कुछ
वो भी प्रपोजल भेजा हुआ जी, हमने हुडको को भेजा है प्रपोजल, तो वो अंडर प्रोसेस है। हाँ जी।
ਅੱਜ ਗਿਆਰਾਂ ਵਜੇ ਨਗਰ ਨਿਗਮ ਬਠਿੰਡਾ ਦਾ ਤੇਈ ਚੌਵੀ ਦਾ ਬਜਟ ਪੇਸ਼ ਕੀਤਾ ਹੈ। ਇਹਦੇ ਵਿੱਚ ਅਸਲ ਆਮਦਨ ਇੱਕ ਸੌ ਤਰਵੰਜਾ ਉਣਹੱਤਰ ਪੁਆਇੰਟ ਚੁਰਾਸੀ ਲੱਖ ਰੁਪਈਆ ਤੇ ਬਜਟ ਆਮਦਨ ਸਤਾਰਾਂ ਇੱਕ ਸੌ ਅੱਠ, ਪ੍ਰਪੋਜ਼ ਇੱਕ ਸੌ ਪਝੱਤਰ ਸੈਂਤੀ ਲੱਖ। ਇਹ ਇਸ ਸਾਲ ਦਾ ਰੱਖਿਆ ਕਿਉਂਕਿ ਇੱਕ ਦੋ ਕਰੋੜ ਘੱਟ ਤਾਂ ਰੱਖਿਆ। ਐਤਕੀ ਸਰਕਾਰ ਵੱਲੋਂ ਜਿਹੜੀ ਛੂਟ ਦਿੱਤੀ ਗਈ ਸੀ, ਉਸ ਕਰਕੇ ਆਮਦਨ ਨਗਰ ਨਿਗਮ ਨੂੰ ਜ਼ਿਆਦਾ ਹੋ ਗਈ। ਐ- ਐਤਕੀ ਘੱਟ ਹੋਣ ਦੀ ਸੰਭਾਵਨਾ ਹੈ ਦੋ ਲੱਖ ਕਰੋੜ ਰੁਪਇਆ, ਇਸ ਕਰਕੇ ਉਹ ਇੱਕ ਸੌ ਪਝੱਤਰ ਰੱਖਿਆ।